ਵੀਰ ਸਿੰਘ ਜੀ ਜਮੇਰ ਸਿੰਘ ਜੀ ਕੀ ਘਟਨਾ ਵਾਪਰੀ ਹੈ ਇੱਥੇ ਘਟਨਾ ਸਾਰੇ ਇਹਨਾਂ ਦੇ ਆਪੋ ਜੀ ਕੋਈ ਘਰ ਦਾ ਹੀ ਕੋਈ ਕਲੇਸ਼ ਸੀ ਤੇ ਇਸ ਕਰਕੇ ਇਹਨਾਂ ਦੇ 2-3 ਦਿਨ ਤੋਂ ਪਹਿਲਾਂ ਲੇਡੀ ਜੋ ਹੈ ਉਹ ਛੜੀ ਕੇ ਚਲ ਗਈ ਸੀ ਤੇ ਉਸ ਤੋਂ ਬਾਅਦ ਕੋਈ ਗੱਲਬਾਤ ਨਹੀਂ ਆਪੋ ਜੇ ਬੇਟੇ ਜਿਹੜੇ ਬੱਚੇ ਜਿਹੜੇ ਆਪਣੇ ਪਿਤਾ ਜੀ ਨਾਲ ਰਹਿ ਰਹੇ ਸੀ ਤੇ ਕੱਲ ਸਰ ਪਤਾ ਨਹੀਂ ਇਹਨਾਂ ਦਾ ਸਵੇਰੇ ਕੀ ਘਟਨਾ ਵਾਪਰੀ ਹੈ ਕੀ ਨਹੀਂ ਸਵੇਰੇ ਜਦੋਂ ਅਸੀਂ ਉੱਠੇ ਆ ਬਾਹਰ ਤਾਲਾ ਲੱਗਾ ਹੋਇਆ ਸੀ ਸਾਨੂੰ ਨਹੀਂ ਪਤਾ ਅਸੀਂ ਮੇਲੇ ਅਸੀਂ ਬਾ ਮੇਲਾ ਲੱਗਾ ਅਸੀਂ ਮੇਲੇ ਚ ਚਲ ਗਏ ਉਸ ਤੋਂ ਬਾਅਦ ਜੋ ਜਿੱਥੇ ਕੰਮ ਕਰਦਾ ਸੀ ਉਹ ਆਏ ਨੇ ਭਾਈ ਸਾਹਿਬ ਉਹਨਾਂ ਨੇ ਵੇਖਿਆ ਤੇ ਉਹਨਾਂ ਨੇ ਜਦੋਂ ਦੇਖਿਆ ਅੰਦਰ ਉਹਨਾਂ ਨੂੰ ਪਤਾ ਲੱਗਾ ਤੇ ਫੇਰ ਸ ਮਹੱਲੇ 'ਚ ਪਤਾ ਲੱਗਾ ਵੀ ਇਹ ਘਟਨਾ ਵਾਪਰੀ ਹੈ ਕਿੰਨੀ ਘੌਣ ਸੀ ਬੱਚਿਆਂ ਦੀ ਬੱਚਿਆਂ ਦੀ ਇੱਕ ਦੀ ਕੋਈ 6 ਸਾਲ ਆ ਬੇਟੀ ਜਿਹੜੀ ਉਹ 6 ਸਾਲ ਦੀ ਸੀ ਤੇ ਬੇਟਾ ਜਿਹੜਾ ਹੈ ਉਹ 4 ਸਾਲ ਦਾ ਸੀ ਜੀ ਤਾਂ ਜੀ ਇਹ ਬਹੁਤ ਮੰਦਭਾਗੀ ਘਟਨਾ ਵਾ ਤੇ ਬਾਕੀ ਪੁਲਿਸ ਨੇ ਜੋ ਆਪਣੀ ਕਾਰਵਾਈ ਆ ਉਹ ਕੀਤੀ ਆ ਜੋ ਵੀ ਹੋਣਾ ਪੋਸਟਮਾਰਡਮ ਲਈ ਭੇਜਿਆ ਨੇ ਲਸ਼ਾਂ ਤੋਂ ਉਹਨਾਂ ਨੂੰ ਜੋ ਵੀ ਉਹਨਾਂ ਕਾਰਵਾਈ ਹੋਏਗੀ ਉਹ ਅੱਗੇ ਦੀ ਉਹਨਾਂ ਨੇ ਕਰਨਗੇ ਪਿਤਾ ਦਾ ਨਾਮ ਜਾਂ ਮਾਤਾ ਦਾ ਨਾਮ ਕੋਈ ਪਤਾ ਨਹੀਂ ਪਿਤਾ ਦਾ ਨਾਮ ਅਰਪਾਲ ਸਿੰਘ ਹੀ ਉਤਰਾਂ ਨੂੰ ਪਹਲਾ ਪਹਲਾ ਕਹਿੰਦੇ ਸੀ ਮਾਤਾ ਦਾ ਨਾਮ ਨਹੀਂ ਜੀ ਪਤਾ ਨਹੀਂ ਕੰਮ ਕੀ ਕਰਦੇ ਦਰਜੀ ਦਾ ਕੰਮ ਕਰਦੇ ਸੀ ਹਾਂ ਜੀ ਤੁਸੀਂ ਦੱਸ ਦਿਓ ਜੀ ਕੀ ਘਟਨਾ ਵਾਪਰੀ ਹੈ ਤੇ ਕੀ ਕਾਰਵਾਈ ਕਰਨੀ ਹੈ ਇਹ ਕਲਨੌਰ ਵਿੱਚ ਅੱਜ ਸਾਨੂੰ ਇਨਫੋਰਮੇਸ਼ਨ ਜੀ ਰਿਸੀਪੀ ਦੋ ਬੱਚੇ ਇੱਕ ਦੀ ਉਮਰ 1.5 ਸਾਲ ਹੈ ਇੱਕ ਦੀ 6.5 ਸਾਲ ਲੜਕੀ ਹੈ ਤੇ ਉਹਨਾਂ ਦੀ ਦੋਨਾਂ ਦੀ ਡੈੱਡ ਬੋਡੀਆਂ ਪਈਆਂ ਅਸੀਂ ਵੇਖਿਆ ਜੇ ਆ ਕੇ ਬਾਹਲਾ ਦਰਵਾਜਾ ਬੰਦ ਸੀ ਲੱਗੇ ਹੋ ਕਿਸੇ ਦੇ ਘਰੋਂ ਜਾ ਕੇ ਚੈੱਕ ਕੀਤਾ ਤੇ ਅੰਦਰ ਦੋਨੇ ਬੱਚਿਆਂ ਦੀ ਡੈੱਡ ਬੋਡੀਆਂ ਪਈਆਂ ਸੀ ਤੇ ਜਿਹੜੇ ਪਹਿਲੀ ਸਟੇਜ ਤੇ ਲੱਗਦਾ ਵੀ ਉਹਨਾਂ ਦੇ ਫਾਦਰ ਨੇ ਸ਼ਾਇਦ ਉਹਨਾਂ ਨੂੰ ਕੁਝ ਦੇ ਕੇ ਤੇ ਆਪ ਇੱਥੋਂ ਚਲੇ ਗਿਆ ਜੀ ਤੇ ਉਹਨਾਂ ਦੀ ਮਾਤਾ ਮਾਤਾ ਉਹਨਾਂ ਦੀ ਕੁਝ ਆਣਗੁਣ ਤੋਂ ਪਤਾ ਲੱਗਾ ਵੀ ਦੋ ਚਾਰ ਦਿਨ ਪਹਿਲਾਂ ਹੀ ਉਹ ਕਿਸੇ ਹੋਰ ਬੰਦੇ ਨਾਲ ਚਲ ਗਈ ਕਲੀਅਰ ਨਹੀਂ ਹੈਗਾ ਵੈਸੇ ਸਾਨੂੰ ਪਰ ਇਸ ਤੋਂ ਇਹ ਪਤਾ ਲੱਗਾ ਸਾਨੂੰ ਕਿ ਪਹਿਲਾਂ 2-4 ਦਿਨ ਚੱਲ ਗਏ ਲੱਗਦਾ ਕੋਈ ਘਰੇਲੂ ਕਲੇਸ਼ ਕਰਕੇ ਸਾਣੀ ਸ਼ਾਇਦ ਹੋ ਸਕਦਾ ਜੀ ਜੇ ਪਹਿਲੀ ਸਟੇਜ ਆ ਪੱਕੀ ਇਨਵੈਸਟੀਗੇਸ਼ਨ ਕਰਕੇ ਤੁਹਾਨੂੰ ਸਾਰਾ ਦੱਸਾਂਗੇ ਤੇ ਬੱਚੇ ਦੋਨੋਂ ਇੱਕ ਲੜਕਾ ਲੜਕੀ ਹਾਂਜੀ ਵੱਡੀ ਲੜਕੀ ਆ 6.5 ਸਾਲ ਦੀ ਛੋਟਾ ਲੜਕਾ ਜੀ 4.5 ਸਾਲ ਦਾ ਕੀ ਕਾਰਵਾਈ ਕੀਤੀ ਹਾਂ ਮੁਕਦਮਾ ਦਰਜ ਕਰਨ ਲੱਗੇ ਜੀ ਪੋਸਟਮਾਰਟਮ ਕਰਾਵਾਂਗੇ ਉਸ ਤੋਂ ਬਾਅਦ ਪਤਾ ਲੱਗੇਗਾ ਕਿ ਮਤਲਬ ਉਹਨਾਂ ਦੀ ਡੈਥ ਜਿਹੜੀ ਆ ਬਾਹਰ ਕੋਈ ਨਿਸ਼ਾਨ ਹੈ ਨਹੀਂ ਆ ਤੇ ਫਿਰ ਮੌਤ ਦਾ ਕਾਰਨ ਪਤਾ ਲੱਗੇ ਉਸ ਤੋਂ ਬਾਅਦ ਅੱਗੇ